ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਜਿਹੜੇ ਨਵੇਂ ਫਾਰਮਰ ਹੈ, ਦੇਖੋ ਜਿਹੜੇ ਪੁਰਾਣਿਆਂ ਨੂੰ ਤਾਂ ਸਭ ਕੁਝ ਪਤਾ ਹੁੰਦਾ ਹੈ। ਕੀ ਹੈ, ਆਪਾਂ ਕਹਿ ਦਿੰਦੇ ਹਾਂ ਵੀ ਪਸ਼ੂ ਲਿੱਸਾ ਹੋ ਗਿਆ, ਦੁੱਧ ਦੀ ਖਾਰ ਮੰਨਦਾ, ਦੁਬਾਰੇ ਗੱਭਣ ਹੋਣ 'ਚ ਦਿੱਕਤ ਆਉਂਦੀ ਹੈ। ਜਦੋਂ ਉਹਦੇ ਵਿੱਚੋਂ ਪ੍ਰੋਡਕਸ਼ਨ ਤਾਂ ਆਪਾਂ ਲਈ ਜਾਂਦੇ ਹਾਂ ਤੇ ਉਹਨੂੰ ਜਿਹੜੇ ਕੁਆਂਟੀਟੀ ਆ, ਟਰੇਸ ਮਿਨਰਲ ਵਗੈਰਾ ਸਾਰਾ ਕੁਝ ਉਹ ਪੂਰਾ ਨਹੀਂ ਹੁੰਦਾ, ਤਾਂ ਇੱਕ ਇਹ ਜਿਹੜੀ ਫੈਟ ਹੈ, ਜਿਵੇਂ ਆਪਾਂ ਘਿਓ ਖਾਂਦੇ ਹੁੰਦੇ ਹਾਂ ਉਸ ਤਰ੍ਹਾਂ ਦਾ ਇਹ ਪਸ਼ੂਆਂ ਲਈ ਘਿਓ ਹੈ, ਫੈਟ ਹੈ। ਇਹ ਨਿਊਟ੍ਰਿਕਾ ਐਫ ਐਮ ਫੈਟ ਮਾਸਟਰ, ਠੀਕ ਹੈ ਜੀ। ਇਹ ਪ੍ਰੋਡਕਟ ਹੈ ਹੈਲਥ ਵੈਟ ਫਾਰਮਾ ਨੇ ਬਣਾਇਆ, ਨਵੀਂ ਦਿੱਲੀ, ਤੇ ਐਮ ਆਰ ਪੀ ਹੈਗਾ ਤਿੰਨ ਸੌ ਪੈਂਹਠ ਰੁਪਏ, ਤੇ ਡੋਜ਼ ਇਹਦੀ ਜਿਹੜੀ ਲਾਰਜ ਐਨੀਮਲ ਦੀ ਪੰਜਾਹ ਤੋਂ ਸੌ ਹੈ ਤੇ ਸਮਾਲ ਦੀ ਵੀਹ ਤੋਂ ਚਾਲੀ ਹੈ। ਬੱਚਿਆਂ ਦੀ ਗਰੋਥ ਦੇ ਵਿੱਚ ਬਹੁਤ ਹੀ ਵਧੀਆ ਇਹ ਹੈਲਪ ਕਰਦਾ ਹੈ। ਤੇ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ।
ਕਿਵੇਂ ਮਿਲੂਗਾ, ਕਿਵੇਂ ਜੇ ਕਿਸੇ ਨੇ ਲੈਣਾ ਹੋਵੇ?
ਆਪਾਂ ਜਿਹੜਾ ਨੰਬਰ ਲਾਵਾਂਗੇ ਸਕਰੀਨ ਤੇ, ਵੈਸੇ ਮੈਡੀਕਲਾਂ ਤੋਂ ਵੀ ਅਵੇਲੇਬਲ ਹੈ ਇਹ, ਪਤਾ ਕਰ ਲਿਓ।
ਠੀਕ ਹੈ ਜੀ।
ਜੇ ਨਹੀਂ ਮਿਲਦਾ ਤਾਂ ਤੁਸੀਂ ਆਹ ਨੰਬਰ ਜਿਹੜਾ ਆਪਾਂ ਸਕਰੀਨ ਤੇ ਲਾ ਦਿਆਂਗੇ, ਇਸ ਤੇ ਤੁਸੀਂ ਸੰਪਰਕ ਕਰ ਲਿਓ। ਤੁਹਾਨੂੰ ਆਨਲਾਈਨ ਜੀ ਉੱਥੋਂ ਤੱਕ ਪਹੁੰਚ ਹੋ ਜੂ ਫਾਰਮ ਤੱਕ।
ਆਨਲਾਈਨ ਵੀ ਮੰਗਾ ਸਕਦਾ ਜੀ ਬੰਦਾ? ਅੱਛਾ, ਵੀ ਜੇ ਆਪਾਂ ਨੰਬਰ ਪਾਤਾ ਉਹਤੇ ਆਨਲਾਈਨ ਜਿਹੜੇ ਕਿਸੇ ਨੇ ਮਤਲਬ ਫਾਰਮਰ ਨੇ ਮੰਗਾਉਣਾ ਜੀ, ਉਹਨੂੰ ਮਿਲ ਜੂਗਾ।
ਹਾਂ, ਤੇ ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ, ਵੱਡੇ ਜਿਹੜੇ ਹਾਈ ਯੀਲਡਰ ਐਨੀਮਲ ਆ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ ਫੈਟ।
ਠੀਕ ਹੈ ਜੀ। ਮਤਲਬ ਜੇ ਆਪਣਾ ਪਸ਼ੂ ਲਿੱਸਾ ਹੁੰਦਾਗਾ, ਦੁੱਧ ਦੀ ਖਾਰ ਮੰਨਦਾਗਾ, ਹਨਾ ਜੀ, ਜਿਵੇਂ ਆਪਾਂ ਕਹਿ ਲਈਏ।
ਹਾਂ, ਹੁਣ ਤੁਸੀਂ ਹਾਂ, ਜਿਵੇਂ ਹੁਣ ਆਹ ਦੇਖੋ ਜਾਨਵਰ ਹੈ, ਇਹਨਾਂ ਦੀ ਵੱਧ ਤੋਂ ਵੱਧ ਤਿੰਨ ਪਸਲੀਆਂ ਹੀ ਦੱਸਣੀਆਂ ਚਾਹੀਦੀਆਂ, ਜ਼ਿਆਦਾ ਨਹੀਂ। ਜੇ ਲਿੱਸਾ ਹੁੰਦਾ ਤਾਂ ਉਹਨੂੰ ਇਹ ਜ਼ਰੂਰ ਐਡ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਕੰਮ ਕਰਦਾ ਜੀ ਇਹ ਨਾਲ ਨਾਲ? ਜਿਵੇਂ ਆਪਾਂ ਫੈਟ ਦਾ ਕਹਿ ਲਈਏ, ਪਸ਼ੂ ਨੂੰ ਰਾਜੀ ਕਰਦਾ ਹਨਾ ਜੀ, ਦੁੱਧ ਦੀ ਖਾਰ ਮੰਨਦਾ ਉੱਥੇ ਰਾਜੀ ਕਰੂਗਾ।
ਹਾਂਜੀ, ਮੇਨ ਜੀ ਦੇਖੋ ਫੈਟ ਐਸ ਐਨ ਐਫ ਹੀ ਹੁੰਦੀ ਹੈ ਆਪਣਾ, ਜਿਹੜਾ ਫੈਟ ਦਾ ਹੀ ਤੇ ਐਸ ਐਨ ਐਫ ਦਾ ਰੇਟ ਮਿਲਦਾ, ਉਹਦੇ ਵਿੱਚ ਇੰਪਰੂਵਮੈਂਟ ਲਿਆਉਂਦਾ ਇਹ।
ਹੂੰ।
ਮੰਨ ਲਓ ਜਿਹੜੇ ਕਹਿੰਦੇ ਆ ਵੀ ਸਾਡੀ ਫੈਟ ਨਹੀਂ ਆਉਂਦੀ, ਐਸ ਐਨ ਐਫ ਨਹੀਂ ਆਉਂਦੀ, ਤੁਸੀਂ ਇਹਨੂੰ ਐਡ ਕਰਕੇ ਦੇਖੋ, ਕੋਈ ਪੰਜਾਹ ਤੋਂ ਸੌ ਗ੍ਰਾਮ ਦਾ ਕੋਈ ਬਾਹਲਾ ਨਹੀਂ, ਪੰਜ ਦਸ ਰੁਪਏ ਦਾ ਰੋਜ਼ ਦਾ ਪੈਂਦਾ ਇਹ।
ਠੀਕ ਹੈ ਜੀ।
ਤੇ ਉੱਧਰੋਂ ਇਹ ਮੰਨ ਲਓ ਵੀ ਤਿੰਨ ਲੀਟਰ ਦੁੱਧ ਵੀ ਵੱਧ ਗਿਆ ਤਾਂ ਆਪਣਾ ਲਗਭਗ ਸੌ ਰੁਪਏ ਤੋਂ ਪਲੱਸ ਬਚ ਜਾਂਦਾ ਆਪਣਾ।
ਠੀਕ ਹੈ ਜੀ। ਠੀਕ ਹੈ। ਲੈ ਵੀ ਸੱਜਣੋ, ਜੇਕਰ ਵੀ ਤੁਹਾਡਾ ਪਸ਼ੂ ਲਿੱਸਾ ਗਾ, ਕਮਜ਼ੋਰ ਹੈਗਾ, ਤਾਂ ਪ੍ਰੋਡਕਟ ਆ ਨਿਊਟਰੀਕਲ ਐਫ ਐਮ ਫੈਟ ਮਾਸਟਰ, ਠੀਕ ਹੈ ਜੀ। ਤੇ ਇਹਦੇ ਵਿੱਚ ਫੈਟ ਵਗੈਰਾ ਹੈਗੀ ਆ ਤੇ ਤੁਹਾਡੇ ਪਸ਼ੂਆਂ ਦੇ ਲਈ ਬਹੁਤ ਫਾਇਦੇਮੰਦ ਚੀਜ਼ ਹੈ। ਤੇ ਮੈਂ ਬਾਕੀ ਨੰਬਰ ਦੇਤਾ ਸਕਰੀਨ ਤੇ, ਗੱਲ ਕਰ ਲਿਓ, ਤੁਹਾਨੂੰ ਆਨਲਾਈਨ ਮਿਲ ਜੂਗਾ, ਠੀਕ ਹੈ ਜੀ ਇਹ। ਤੇ ਇਹਦਾ ਜਿਹੜਾ ਐਮ ਆਰ ਪੀ ਲਿਖਿਆ ਹੋਇਆ ਤਿੰਨ ਸੌ ਪੈਂਹਠ ਰੁਪਏ ਆ। ਤੇ ਬਹੁਤ ਸਾਰੀਆਂ ਚੀਜ਼ਾਂ 'ਚ ਸਟ੍ਰੈਸ ਮੰਦ ਆ ਪਸ਼ੂ, ਜੇ ਤੁਸੀਂ ਕੱਟੀਆਂ ਵੱਛੀਆਂ ਤਿਆਰ ਕਰਨੀਆਂ ਉਹਦੇ ਵਾਸਤੇ ਵੀ ਵਧੀਆ ਪ੍ਰੋਡਕਟ ਆ ਇਹ। ਤੇ ਜੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਆਹ ਗੱਲ ਕਰ ਲਿਓ ਜੀ, ਸੰਪਰਕ ਕਰ ਲਿਓ, ਠੀਕ ਹੈ। ਬਹੁਤ ਵਧੀਆ ਰਿਜ਼ਲਟ ਆ ਇਸ ਦਾ, ਠੀਕ ਹੈ ਜੀ। ਤੇ ਬਾਕੀ ਸਾਰੀਆਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਮੈਂ ਤੁਹਾਨੂੰ ਦਿਖਾ ਦਿੰਦਾ। ਇਹਦੇ ਵਿੱਚ ਪਾਈਆਂ ਹੋਈਆਂ ਜਿਹੜੀਆਂ ਕੈਲਸ਼ੀਅਮ ਆ, ਫਾਸਫੋਰਸ ਆ, ਬਾਈਪਾਸ ਫੈਟ ਹੈ, ਪ੍ਰੋਟੀਨ ਹੈ, ਠੀਕ ਹੈ, ਪ੍ਰੋਬਾਇਓਟਿਕਸ ਹੈ ਜੀ, ਐਨਰਜੀ ਸਪਲੀਮੈਂਟ ਹੈ, ਹਰਬਲ ਵੀ ਚੀਜ਼ਾਂ ਇਹਦੇ ਵਿੱਚ ਬਹੁਤ ਸਾਰੀਆਂ ਪਾਈਆਂ। ਬਾਕੀ ਵਿਟਾਮਿਨਸ ਹੈ, ਮਿਨਰਲਸ ਹੈ ਜੀ, ਜਿਹੜੀਆਂ ਆਪਣੇ ਪਸ਼ੂਆਂ ਦੇ ਵਿੱਚ ਕਮੀਆਂ ਆਉਂਦੀਆਂ ਉਹ ਸਾਰੀਆਂ ਕਮੀਆਂ ਨੂੰ ਇਹ ਪੂਰਾ ਕਰੂਗਾ। ਤੇ ਬਹੁਤ ਵਧੀਆ ਪ੍ਰੋਡਕਟ ਆ ਜੀ। ਜੇ ਕਿਸੇ ਨੂੰ ਚਾਹੀਦਾ ਮਿੱਤਰੋ ਤੇ ਕਰ ਲਿਓ ਬਾਈ ਸੰਪਰਕ, ਤੁਸੀਂ ਨੰਬਰ ਦੇ ਦਾਂ ਮੈਂ ਸਕਰੀਨ ਤੇ। ਬਾਕੀ ਆਪਣੇ dairy farm ਦੇ ਵਿੱਚ ਜਿਹੜੇ ਪਸ਼ੂਆਂ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਲਿੱਸਾਪਣ ਆਉਂਦਾ ਗਾ, ਪਸ਼ੂ ਰਹਿੰਦਾ ਨਹੀਂਗਾ ਹਨਾ, ਉਹ ਸਾਰੀਆਂ ਦਿੱਕਤਾਂ ਦੇ ਵਾਸਤੇ ਬਹੁਤ ਵਧੀਆ ਸਪਲੀਮੈਂਟ ਹੈ। ਕਿਉਂਕਿ ਕਈ ਵਾਰੀ ਹੁੰਦਾ ਗਾ ਕਿ ਆਪਾਂ ਫੀਡ ਵਗੈਰਾ ਪਾਉਂਦੇ ਰਹਿੰਦੇ ਆ ਜਾਂ ਆਪਾਂ ਖੇਤਾਂ ਦੇ ਵਿੱਚ ਹਰਾ ਚਾਰਾ ਪਾਉਂਦੇ ਆ, ਤਾਂ ਉੱਥੇ ਆਪਾਂ ਨੂੰ ਜਿਹੜੀਆਂ ਪ੍ਰੋਪਰ ਨਿਊਟ੍ਰੀਸ਼ਨ ਕਈ ਵਾਰੀ ਨਹੀਂ ਮਿਲਦੀਆਂ ਨੇ, ਠੀਕ ਹੈ। ਤਾਂ ਇਹ ਜਿਹੜੀਆਂ ਆਪਾਂ ਨੂੰ ਐਕਸਟਰਾ ਤੋਂ ਚੀਜ਼ਾਂ ਕਈ ਵਾਰੀ ਪਾਉਣੀਆਂ ਪੈ ਜਾਂਦੀਆਂ ਨੇ ਤੇ ਘਾਟਾਂ ਮੇਨ ਗੱਲਾਂ ਹੁੰਦੀਆਂ ਸਾਰੀਆਂ ਘਾਟਾਂ ਦੀਆਂ, ਘਾਟਾਂ ਪੂਰੀਆਂ ਹੋ ਗਈਆਂ ਤਾਂ ਪਸ਼ੂ ਆਪਣਾ ਸਹੀ ਹੋ ਜਾਂਦਾ। ਸੋ ਇਹ ਘਾਟਾਂ ਪੂਰੀਆਂ ਕਰਦਾ ਜੀ ਤੇ ਮੰਗਵਾ ਲਿਓ ਬਾਈ ਜੇ ਕਿਸੇ ਨੂੰ ਚਾਹੀਦਾ, ਠੀਕ ਹੈ। ਰਿਜ਼ਲਟ ਬਹੁਤ ਸੋਹਣਾ ਗਾ, ਤਿੰਨ ਸੌ ਪੈਂਹਠ ਰੁਪਏ ਦਾ ਐਮ ਆਰ ਪੀ ਲਿਖਿਆ ਹੋਇਆ ਇੱਕ kilo the. Thank you, thank you ਜੀ, ਸ਼ੁਕਰੀਆ।
ਬਹੁਤ ਧੰਨਵਾਦ ਜੀ।